ਪੰਜਾਬ ਸਰਕਾਰ ਆਪ ਜੀ ਦੇ ਦੁਆਰ ਮੁਹਿੰਮ ਦੇ ਤਹਿਤ Ludhiana ਦੇ ਵਾਰਡ ਨੰਬਰ ਉਨਾਸੀ ਵਿਖੇ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਦੀ ਅਗਵਾਈ ਹੇਠ ਫ੍ਰੀ ਕੈਂਪ ਲਗਾਇਆ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਨੇ ਦੱਸਿਆ ਕਿ ਜਿਹੜੇ ਲੋਕਾਂ ਦੇ ਪਿਛਲੇ ਲੰਬੇ ਸਮੇਂ ਤੋਂ ਇੰਤਕਾਲਾਂ ਦੇ ਕੰਮ ਅਧੂਰੇ ਪਏ ਨੇ, ਜਿਨ੍ਹਾਂ ਲੋਕਾਂ ਦੀਆਂ ਪੈਨਸ਼ਨਾਂ ਨਹੀਂ ਲੱਗ ਰਹੀਆਂ, ਉਹਨਾਂ ਲੋਕਾਂ ਦੀਆਂ ਪੈਨਸ਼ਨਾਂ ਅੱਜ ਲਗਵਾਈਆਂ ਗਈਆਂ ਨੇ। ਉਹਨਾਂ ਕਿਹਾ, ਜਿਹੜੇ ਲੋਕ ਇਸ ਕੈਂਪ ਤੋਂ ਵਾਂਝੇ ਰਹਿ ਜਾਣਗੇ, ਉਹਨਾਂ ਲੋਕਾਂ ਦੇ ਲਈ ਜਲਦ ਹੀ ਮੁੜ ਤੋਂ ਕੈਂਪ ਲਗਾਏ ਜਾਣਗੇ। Ludhiana Live ਤੋਂ ਲਈ ਟਿੰਕਾ ਜੱਟ ਦੀ ਰਿਪੋਰਟ।
ਦੇ- ਇਹਦੇ 'ਚ ਸਭ ਨਾਲੋਂ ਪਹਿਲਾਂ ਤਾਂ ਇੰਤਕਾਲਾਂ ਦਾ ਜਿਹੜਾ ਕੰਮ ਆ, ਲੋਕਾਂ ਦੇ ਪੁਰਾਣੇ ਇੰਤਕਾਲ ਜਿਹੜੇ ਰੁਕੇ ਹੋਏ ਆ ਕਈ ਸਾਲਾਂ ਤੋਂ, ਉਹ ਹੋ ਰਹੇ ਆ। ਇੱਕ ਹਫ਼ਤਾ ਪਹਿਲਾਂ ਮੈਂ ਦੇਖਿਆ ਹੋਣਾ ਤੁਸੀਂ, ਕੁਸ਼ਟ ਆਸ਼ਰਮ ਦੇ ਕੋਲ ਸਾਰੇ ਹੀ ਮਹਿਕਮਿਆਂ ਦੇ ਜਿਹੜੇ ਅਫਸਰ ਸਾਹਿਬਾਨ ਆ, ਸਾਰਿਆਂ ਨੇ ਆ ਕੇ ਸਰਕਾਰ ਤੁਹਾਡੇ ਦੁਆਰ, ਇਹ ਸਰਕਾਰ ਜਾ ਰਹੀ ਹੈ ਲੋਕਾਂ ਦੇ ਦੁਆਰ। ਅੱਗੇ ਲੋਕ ਜਾਂਦੇ ਸੀ ਦਫ਼ਤਰਾਂ 'ਚ, ਪਰ ਹੁਣ ਸਰਕਾਰ ਚੱਲ ਕੇ ਆ ਰਹੀ ਹੈ। ਇਹ ਲੋਕਾਂ ਦੀ ਸਹੂਲਤਾਂ ਲਈ ਇੱਕ ਇੰਤਕਾਲ, ਪੈਨਸ਼ਨਾਂ ਔਰ ਹੈਲਥ ਦੇ ਲਈ ਜੋ ਜੋ ਸਹੂਲਤ ਲੋਕਾਂ ਦੀ ਜ਼ਰੂਰਤ ਆ, ਇੱਕ ਹਿੱਸਾ ਵਾ ਜੋ ਲੋਕਾਂ ਦੀ ਲਾਈਫ ਦਾ, ਉਹ ਸਾਰੇ ਕੰਮ ਇੱਥੇ ਬੈਠ ਕੇ ਹੋਊਗੇ। ਸਰਕਾਰ ਲੋਕਾਂ ਦੇ ਦੁਆਰ ਜਾ ਕੇ ਕਰੂਗੀ, ਨਾ ਲੋਕਾਂ ਨੂੰ ਕਿਸੇ ਦਫ਼ਤਰਾਂ 'ਚ ਜਾਣਾ ਪਊਗਾ। ਬਾ ਮੈਂ ਇਲਾਕੇ ਨਿਵਾਸੀਆਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਵੀ ਇਹ ਕੈਂਪ ਲੱਗਦੇ ਰਿਹਾ ਕਰਨੇ ਆ। ਤੁਸੀਂ ਇਸ- ਆਪਣੇ ਇਸ ਕੈਂਪਾਂ ਦਾ ਆ ਕੇ ਲਾਹਾ ਤੱਕੋ ਔਰ ਇਹਦਾ ਫਾਇਦਾ ਉਠਾਓ, ਕਿਉਂਕਿ ਕਿੱਥੇ ਦਾ ਤੁਹਾਨੂੰ ਦਿਹਾੜੀ ਤੋੜ ਕੇ ਜਾਣਾ ਪਊ ਕਿਸੇ ਦਫ਼ਤਰ ਦੇ ਵਿੱਚ, ਕਿੱਥੇ ਆਪ ਅਫਸਰ ਆ ਕੇ ਤੁਹਾਡੇ ਕੋਲੋਂ ਕੰਮ ਕਰਨ ਲਈ ਤਿਆਰ ਨੇ। ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਦੀ ਸੋਚ ਆ, ਉਹ ਸਾਢੇ ਤਿੰਨ ਕਰੋੜ ਲੋਕਾਂ ਨਾਲ ਜੋ ਕੀਤਾ ਹੋਇਆ ਵਾਅਦਾ ਵਾ, ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰਨਾ ਇਹ ਸਰਕਾਰ ਦਾ ਪਹਿਲਾ ਮਿਸ਼ਨ ਤੇ ਪਹਿਲਾ ਨਿਸ਼ਾਨਾ ਵਾ। ਜੋ ਲੋਕਾਂ ਦਾ ਕੰਮ ਆ, ਉਹ ਲੋਕਾਂ ਦੇ ਘਰ ਜਾ ਕੇ ਕਰਾਇਆ ਜਾਵੇ।
ਅੱਜ ਵਾਰਡ ਨੰਬਰ ਉਨਾਸੀ, ਪੁਰਾਣਾ ਵਾਰਡ ਨੰਬਰ ਪਚਵੰਜਾ ਵਿੱਚ ਕੈਂਪ ਲਾਇਆ ਗਿਆ ਹੈ ਜੀ। ਇਹਦੇ 'ਚ ਇੰਤਕਾਲਾਂ ਦਾ ਕੈਂਪ ਹੈ, ਪੈਨਸ਼ਨ ਦਾ ਕੈਂਪ ਹੈ ਸ- ਤੇ ਹੈਲਥ ਦਾ ਕੈਂਪ ਹੈ। ਇਹ ਸਾਰੇ ਕੈਂਪ ਕਰਾਏ ਗਏ। ਕਾਫੀ ਦੇਰ, ਸਵੇਰ ਦੇ ਨੌ ਵਜੇ ਤੋਂ ਲੈ ਕੇ ਦੋ ਵਜੇ ਤੱਕ, ਤਿੰਨ ਵਜੇ ਤੱਕ ਕੈਂਪ ਹੈਗਾ ਸਾਡਾ ਤੇ ਕਾਫੀ ਲੋਕ ਲਾਭਵੰਤ ਕਰਕੇ ਚੁੱਕੇ ਨੇ ਤੇ ਕਾਫੀ ਲੋਕ ਆ ਰਹੇ ਨੇ। ਬਹੁਤ ਵਧੀਆ ਸ਼ਾਹ ਜੀ, ਪਹਿਲੀ ਵਾਰ ਇਹੋ ਜਿਹੇ ਕੰਮ ਹੋਏ ਨੇ ਜੋ ਮਾਨ ਸਰਕਾਰ ਕਰ ਰਹੀ, ਸਾਡੇ ਐਮਐਲਏ ਸਾਹਿਬ ਕਰ ਰਹੇ ਨੇ। ਉਹਨਾਂ ਨੂੰ ਆਪ ਸ਼ੌਕ ਹੈ ਕੰਮ ਕਰਨ ਦਾ, ਇਸ ਕਰਕੇ ਉਹ ਕੰਮ ਆਪ ਵਧੀਆ ਕਰ ਰਹੇ ਨੇ। ਹਰ ਦੋ ਚਾਰ ਦਸ ਦਿਨਾਂ ਬਾਅਦ ਸਾਨੂੰ ਨਵਾਂ ਕੰਮ ਕਹਿੰਦੇ ਨੇ ਲਾਓ ਤੇ ਅਸੀਂ ਉਹ ਕੰਮ ਕਰਕੇ ਲੋਕਾਂ ਦੇ ਘਰਾਂ 'ਚ ਕੰਮ ਕਰਾ ਰਹੇ ਹਾਂ। ਬਿਲਕੁਲ ਲੱਗਦੇ ਰਹਿਣਗੇ ਜੀ, ਇਹੋ ਜਿਹੇ ਕੈਂਪ ਬਿਲਕੁਲ ਲੱਗਦੇ ਰਹਿਣਗੇ ਔਰ ਅਸੀਂ ਲੋਕਾਂ ਦਾ ਕੰਮ ਕਰਾਉਂਦੇ ਰਵਾਂਗੇ। ਲੋਕਾਂ ਨੂੰ ਕਹਿੰਦੇ ਤੁਸੀਂ ਆਪਣੇ ਘਰਾਂ 'ਚੋਂ ਨਿਕਲੋ ਤੇ ਵਧੀਆ ਆ ਕੇ ਕੰਮ ਕਰਾਓ ਤੇ ਸਾ- ਘਰ ਬੈਠੇ ਤੁਹਾਡੇ ਕੰਮ ਹੋ ਰਹੇ ਨੇ ਤੇ ਇਹੋ ਜਿਹੀ ਕੋਈ ਸਰਕਾਰ ਤੁਹਾਨੂੰ ਨਹੀਂ ਮਿਲਣੀ ਜਿਹੜੀ ਪਹਿਲਾਂ ਇਹੋ ਜਿਹਾ ਕੋਈ ਕੰਮ ਕਰਾ ਰਹੀ ਸੀ।